ਦੀਨਾਂਵੇਂ ਤੁਹਾਡਾ ਜੀ ਹਜ਼ਾਰਾ ਸਿੰਘ ਅੱਛਾ ਕਿਹੜੇ ਜਿਮ ਚ ਤੁਸੀਂ ਗਈ ਸੀ ਕੋਈ ਦੀ ਘਟਨਾ ਜੀ ਇਹ ਜਿਹੜੀ ਵੀਡੀਓ ਸਾਹਮਣੇ ਬਰਨ ਜਿਮ ਚ 32 ਸੈਕਟਰ ਜਿਹੜਾ ਮੋਤੀ ਮੈਦ ਦੇ ਨਾਲ ਆ ਉੱਥੇ ਦੀ ਘਟਨਾ ਜੀ ਇਹ ਸਵੇਰੇ ਮੈਂ ਜਿਮ ਲਗਾ ਰਿਹਾ ਸੀਗਾ 8 8:30 ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸੱਚਦੇਵਾ ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ ਮੈਂ ਕਿਹਾ ਭਾਜੀ 1-2 ਮਿੰਟ ਲੱਗਣੇ ਉਸ ਤੋਂ ਬਾਅਦ ਇਹਨੇ ਹੱਥੋ ਪਾਈ ਸ਼ੁਰੂ ਕਰਤੀ ਮੇਰੀ ਪਾਗ ਉਤਾਰਤੀ ਹੂੰ ਸਾਡਾ ਨਾਮਦਾਰੀ ਸਮਾਜ ਬਹੁਤ ਵੱਡਾ ਹੈ ਅਸੀਂ ਉੱਥੇ ਤੱਕ ਇਹ ਗੱਲ ਜਾਊਗੀ ਹੁਣ ਸਾਨੂੰ ਇਨਸਾਫ ਚਾਹੀਦਾ ਤੇ ਲੱਗਦਾ ਦਸਤਾਰ ਦੀ ਬੇਦਬੀ ਕੀਤੀ ਬਿਲਕੁਲ ਬੇਦਬੀ ਕੀਤੀ ਜੀ ਦਸਤਾਰ ਮੇਰੀ ਥੱਲੇ ਡਿੱਗੀ ਤੁਸੀਂ ਵੀਡੀਓ ਚੈੱਕ ਕਰੋ ਵੀਡੀਓ ਚ ਦਿਖਦਾ ਸਾਰਾ ਕੁਝ ਅੱਜ ਜਿਵੇਂ ਗੁੰਡਾ ਕਰਦੀ ਤੇ ਲੱਗਦਾ ਨਹੀਂ ਜਿਹੜੇ ਜਿਮ ਦੀ ਸਿਕਿਉਰਟੀ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਜਿਮ ਦੀ ਦੋ ਚਾਰ ਟ੍ਰੇਨਰ ਕੋਲ ਖੜੇ ਹੋਣੇ ਚਾਹੀਦੇ ਆ ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋਣਾ ਹੀ ਨਹੀਂ ਚਾਹੀਦਾ ਉਹਨਾਂ ਦੇ ਹੁੰਦਿਆਂ ਹੋਇਆ ਇਹ ਸਾਡੇ ਦਰਖਾਸਤ ਦਿੱਤੀ ਸੀ ਹੁਣ ਦਰਖਾਸਤ ਦੇ ਕੇ ਆਏ ਜੀ ਮੰਗ ਲਈਏ ਮੰਗੇ ਇਨਸਾਫ ਚਾਹੀਦਾ ਬਣਦੀ ਕਾਰਵਾਈ ਕੀਤੀ ਜਾਵੇ ਉਸ ਤੋਂ ਕੀ ਕਹਿਣਾ ਜੀ ਉਸ ਨੂੰ ਪਰਚਾ ਕਰਵਾਇਆ ਜੀ ਹੁਣੇ ਲਿ ਟਾਡੀ ਪਾਜੀ ਕੋਈ ਨੀਜੀ ਰੰਜਿਸ਼ ਆਗਲੇ ਨਹੀਂ ਕੋਈ ਰੰਜਿਸ਼ ਨਹੀਂ ਜੀ ਕੋਈ ਰੰਜਿਸ਼ ਨਹੀਂ ਬਸ ਐਕਸਰਸਾਈਜ਼ ਲਾਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ ਹੋਰ ਕੀ ਆ ਅੱਗੇ ਵੀ ਕੋਈ ਬੋਲਚਾਲ ਵਗੈਰਾ ਹੁੰਦੀ ਹੈ ਨਹੀਂ ਕੋਈ ਬੋਲਚਾਲ ਨਹੀਂ ਹੋਈ ਹਾਂ ਅੱਗੇ ਵੀ ਇਦਾਂ ਦੇ ਕੋਈ ਸਿਸਲੇ ਚੱਲਦੇ ਪਏ ਉੱਥੇ ਨਹੀਂ ਹੁੰਦੀਆਂ ਰਹਿੰਦੀਆਂ ਉਹਨਾਂ ਦੀ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਆਪਾਂ ਤਾਂ ਆਪਣੀ ਐਕਸਰਸਾਈਜ਼ ਦੀ ਚਲ ਜਾਈਦਾ ਜਿੰਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ ਵੀ ਉਹ ਜਿਹੜਾ ਹੈ ਕੋਣੀ ਜਿੰਨੇ ਹਮੜਾ ਗੌਰਵ ਸਚਦੇਵਾ ਅੱਛਾ ਜੀ ਕਰਦਾ ਕੀ ਉਹ ਪਤਾ ਨਹੀਂ ਜੀ ਮੈਂ ਨਹੀਂ ਜਾਣਦਾ ਉਹ ਨਹੀਂ ਹੋ ਹਥਿਆਰ ਵੀ ਸੀ ਉਹਦੇ ਕੋਲ ਹੋ ਸਕਦਾ ਹੋਵੇ ਮੈਨੂੰ ਮੈਂ ਫਿਰ ਤਾਂ ਹੀ ਮੈਂ ਕੁਝ ਨਹੀਂ ਕੀਤਾ ਹੈਗਾ ਮੈਂ ਅਨਕੌਨਸ਼ੀਅਸ ਹੋ ਗਿਆ ਜਦੋਂ ਉਹਨੇ ਅੱਦਾ ਕੀਤਾ ਮੇਰੀ ਪੱਗ ਉੱਤਰ ਗਈ ਫਿਰ ਮੈਂ ਚੰਗਾ ਨਹੀਂ ਸਮਝਾ ਵੀ ਪੱਗ ਉੱਤਰੀ ਤੇ ਮੈਂ ਇੱਧਰ ਉੱਧਰ ਘੁੰਮਾ ਫਿਰ ਮੈਂ ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ ਉਸ ਤੋਂ ਬਾਅਦ ਮੈਂ ਥੋੜਾ ਉੱਚਾ ਆਇਆ ਫਿਰ ਮੈਂ ਗੱਲਬਾਤ ਕੀਤੀ ਆਪਣੇ ਫਰੈਂਡ ਨੂੰ ਦੱਸਿਆ ਵੀ ਐਦਾਂ ਹੋਇਆ ਐਦਾਂ ਹੋਇਆ ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ ਹੁਣ ਅਸੀਂ ਐਮਐਲਆਰ ਕਟਾਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ ਜਦਕਿ ਕਸੂਰ ਵੀ ਉਹਨਾਂ ਦਾ ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ ਇੱਥੇ ਉਹਨਾਂ ਦਾ ਦੇਣਾ ਤਾਂ ਬਣਦਾ ਇਹਨੇ ਕੀਤਾ ਤਾਂ ਮੇਰਾ ਸਾਰਾ ਕੁਝ ਉਹਨਾਂ ਨੇ ਤੇ ਲੱਗਦਾ ਕਿ ਸਿਕਿਟੀ ਕੋ ਪ੍ਰੈਸ਼ਰ ਵੀ ਹੋ ਸਕਦਾ ਹੋ ਸਕਦਾ ਜੀ ਕੀ ਕਹਿ ਸਕਦੇ ਆਪਾਂ ਸਾਨੂੰ ਨਹੀਂ ਪਤਾ ਇਹਦੇ ਬਾਰੇ ਠੀਕ ਬਲੇ ਕੀ ਮਾਮਲਾ ਹੈ ਕੀ ਕਹਿਣਾ ਚਾਹੁੰਦੇ ਮਾਮਲਾ ਇਹ ਹੈ ਜੀ ਨਾਮਤਾਰੀ ਸਮਾਜ ਦਾ ਮੁੰਡਾ ਹੈ ਨੇਕ شریف ਇਨਸਾਨ ਹੈ ਸਮਾਜਿਕ ਕਾਰਜ ਵੀ ਬਹੁਤ ਕਰਦਾ ਰਿਲੀਜੀਅਸ ਵੀ ਬਹੁਤ ਕਰਦਾ ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਐਦਾ ਐਦਾ ਭਾਜੀ ਇਹ ਗੱਲ ਹੋਈ ਹੈ ਮੈਂ ਜਿਮ ਲਾ ਰਿਹਾ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ ਮੈਨੂੰ ਬੜਾ ਰੋਚ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਹੈ ਤੇ ਕਿਸੇ ਦੀ ਪੱਗ ਪੈਰਾ ਵਿੱਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ। ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ ਐਸਐਚਓ ਸਾਹਿਬ ਨੂੰ ਮਿਲਿਆ। ਐਸਐਚਓ ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਆ ਜੇ ਸਾਡੇ ਜੋ ਜੈਨੂਇਨ ਫੈਂਸ ਨਹੀਂ ਲਾਵਾਂਗੇ ਸਾਡੀ ਸਾਰੀ ਪੈਣੀ ਸਾਹਿਬ ਵੀ ਗੱਲ ਹੋ ਗਈ ਹੈ। ਪੈਣੀ ਸਾਹਿਬ ਦੀ ਬਰਾਦਰੀ ਸਾਡਾ ਸਾਰਾ ਸਮਾਜ ਵਿਸ਼ੇਸ਼ਾਤੀ ਹਿੰਦੂ ਹੈ ਜਰਨੀ ਹੈ ਫਿਰ ਵੀ ਇਹਨਾਂ ਨਾਲ ਖੜੇ ਆ ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ ਹੱਕ ਦੀ ਲੜਾਈ ਪੂਰੀ ਲੜਾਂਗੇ ਇਨਸਾਫ ਨਹੀਂ ਮਿਲਦਾ ਅਗਲੀ ਰਣਨੀਤੀ ਕੀ ਡੜੀ ਅਗਲੀ ਰਣਨੀਤੀ ਸੀਪੀ ਦਫਤਰ ਦਾ ਕਰਾਬ ਕਰਾਂਗੇ ਜੀ ਅਸੀਂ ਆਪਣੀ ਵੀਡੀਓ ਸੀਪੀ ਸਾਹਿਬ ਨੂੰ ਜੁਆਇੰਟ ਕਮਿਸ਼ਨਰ ਨੂੰ ਐਸਪੀ ਸਾਹਿਬ ਨੂੰ ਐਚਐਚਓ ਸਾਹਿਬ ਨੂੰ ਸਭ ਨੂੰ ਵੀਡੀਓ ਵਾਇਰਲ ਕਰਤੀ ਹੈ ਤੇ ਸਾਈਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਫੈਂਸ ਆ ਉਹ ਲੱਗਨੇ ਚਾਹੀਦੇ ਨੇ ਜੇ ਅੱਜ ਸ਼ਾਮ ਤੱਕ ਸਾਨੂੰ ਨਹੀਂ ਮਿਲਿਆ ਕੱਲ ਤੇਰੇ ਸਾਰੇ ਅਥੀ ਫੀਪੀ ਦਫਤਰ ਪਹੁੰਚਾਂਗੇ ਤੇ ਜੋ ਬੰਦੀ ਹੈ ਕਾਰਵਾਈ ਅਸੀਂ ਕਰਵਾਣਾ ਚਾਹੁੰਦੇ ਆਂ ਲੱਗਦਾ ਕਿ ਕਿਦਾਂ ਸਮਾਜ ਨੂੰ ਕਿਦਾਂ ਠੇਸ ਪਹੁੰਚੀ ਹੈ ਇਹ ਵਿਅਕਤੀਆਂ ਦੇ ਵੱਲੋਂ ਇਨਾ ਗੁੱਸਾ ਹੰਕਾਰ ਉਤੋਂ ਜਿੰਮ ਦੀ ਲਾਪਰਵਾਹੀ ਕਿਸ ਤਰ੍ਹਾਂ ਦੇ ਦੇ ਦਿਓ ਜਿੰਮ ਦੀ ਲਾਪਰਵਾਹੀ ਤਾਂ ਬਹੁਤ ਹੈ ਜੀ ਹੁਣ ਕੋਈ ਬੰਦਾ ਤੁਹਾਨੂੰ ਸਾਲ ਦੀ ਫੀਸ ਦੇ ਰਿਹਾ ਤੁਹਾਡੇ ਕੋਲ 2 ਸਾਲ ਦਾ ਕਸਟਮਰ ਹੈਗਾ ਤੁਹਾਡੇ ਜਿੰਮ ਦੇ ਵਿੱਚ ਰੈਗੂਲਰ ਆ ਰਹੇ ਆ ਜੋ ਬੱਚੇ ਦੇ ਨਾਲ ਅੱਜ ਛੋਟਾ ਜਿਹਾ ਹੱਥਾ ਚਪੇੜਾ ਮਾਰ ਕੇ ਪੱਗ ਲਾਈ ਹੈ ਕੱਲ ਨੂੰ ਤੋਦਾ ਸਿਰ ਪਾੜ ਦਿੰਦੇ ਉਦੋਂ ਛੋਟੇ ਛੋਟੇ ਜਵਾਕਾਂ ਕੋਲ ਤੇ ਜਵਾਬ ਦੇਈਏਗਾ ਜੇ ਜਿੰਮ ਜਮੈਂ ਤਾਂ ਜਿੱਥੇ ਕਾਰਵਾਈ ਇਹਦੇ ਨਾਲ ਇਹ ਮੁੰਡੇ ਤੇ ਹੋਣੀ ਚਾਹੀਦੀ ਹੈ ਜਿਮਾਂ ਲਿਆ ਦੇ ਵੀ ਕੀਤੀ ਜਾਵੇ ਮੰਗ ਕਰਦੇ ਹੋ ਵੀ ਅੰਦਰ ਲਿਖਾਇਆ ਗਈ ਕੋਈ ਇਦਾਂ ਜਿੰਮਤੇ ਕੋਈ ਆਪੀ ਇਦਾਂ ਕੀਤਾ ਨਹੀਂ ਹੈ ਜੀ ਹਜੇ ਜਿੰਮ ਸਾਡੇ ਨਾਲ ਕੋਆਪਰੇਟ ਕਰ ਰਿਹਾ ਜੇ ਕੋਆਪਰੇਟ ਨਹੀਂ ਕਰੇਗਾ ਥੀਓ ਦੇ ਖਿਲਾਫ ਕਾਰਵਾਈ ਕਰਾਂਗੇ ਕਿਤੇ ਸਮਾਜ ਨੂੰ ਵੀ ਠੇਸ ਪਹੁੰਚੀ ਹੈ ਬਹੁਤ ਸਮਾਜ ਨੂੰ ਠੇਸ ਪਹੁੰਚੀ ਹੈ ਜੀ ਸਾਨੂੰ ਖੁਦ ਠੇਸ ਪਹੁੰਚੀ ਹੈ ਅਸੀਂ ਸਿੱਖ ਸਮਾਜ ਦਾ ਜੈਨ ਸਮਾਜ ਦੇ ਹੋਣ ਤੋਂ ਬਾਵਜੂਦ ਬਹੁਤ ਸਤਿਕਾਰ ਕਰਦੇ ਆ ਸਾਡੇ ਪਰਿਵਾਰ ਵਾਲੇ ਸਤਿਕਾਰ ਕਰਦੇ ਆ ਜੈਨ ਕੇਸ ਕੋਈ ਵੀ ਇਦਾਂ ਦਾ ਕੰਮ ਕਰਦਾ ਆ ਅਸੀਂ ਕਹਿੰਨੇ ਕਿ ਕੋਈ ਵੀ ਸਮਾਜਤ ਹੋਵੇ ਉਹਨੂੰ ਬਖਸ਼ਿਆ ਨਹੀਂ ਚਾਹੇ ਇਹਦੇ ਪਿੱਛੇ ਕੋਈ ਪੋਲਿਟਿਕਲ ਪਲੈਸ਼ਰ ਆਵੇ ਚਾਹੇ ਕੋਈ ਵੀ ਲੋਕ ਆ ਜਾਣ ਅਤੀਏ ਨੂੰ ਮਾਫ ਨਹੀਂ ਕੀਤਾ ਜਾਏ ਲੜਾਈ ਦਾ ਕਾਰਨ ਕੀ ਰਿਹਾ ਜੀ ਕਾਰਨ ਪਤਾ ਲੱਗਿਆ ਕਾਰਨ ਕੁਛ ਨਹੀਂ ਸੀਗਾ ਜੀ ਬਸ ਬੰਦੇ ਦੀ ਈਗੋ ਸੀਗੀ ਕਿ ਮੈਨੂੰ 2 ਮਿੰਟ ਤੂੰ ਜਿੰਮ ਨਹੀਂ ਲਾਨ ਦਿੱਤਾ 2 ਮਿੰਟ ਉਹਨੇ ਕਹਤਾ ਕਿ 2 ਮਿੰਟ ਬਾਅਦ ਮੈਂ ਦਿਨ ਉਹਨੇ ਈਗੋ ਚਾਕੇ ਉੱਥੇ ਮਾਹੌਲ ਇਹੋ ਜਿਹਾ ਬਣਿਆ ਹੋਇਆ ਸੀਗਾ ਫੁਕਰੇਬਾਦੀ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾਤਾ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਮੈਂ ਬਹੁਤ ਵੱਡਾ ਹਾਂ ਠੀਕ ਹੈ ਠੀਕ ਹੈ